ਲਓ ਵੀ ਪੇਕਿਆਂ ਨੂੰ ਚੱਲੀ ਆਂ ਸ਼ਕੀਨੀ ਰੌਣਕ ਠੋਕ ਕੇ। ਹਾਂਜੀ ਬਈ, ਤੇ ਆਪਾਂ ਚੱਲੇ ਆ ਅੱਜ ਪੇਕਿਆਂ ਨੂੰ। Welcome to our new vlog. ਆ ਲਓ ਜੀ ਰੀੜ, ਠੀਕ ਆ।
ਇਹ ਦੂਜੀ ਕਿੱਥੇ ਗਵਾਚ ਗਈ?
ਗੁੱਸਾ ਕਿਉਂ ਕਰਦੇ ਹੋ? ਦੂਜਾ ਮੈਨੂੰ ਲੱਗਦਾ ਬੁਟੀਕ ਤੇ ਆਪਾਂ ਚਾਰਜ ਭੁੱਲਿਆ ਏ। ਗੁੱਸਾ ਕਰਨ ਵਾਲੀ ਇਹਦੇ ਵਿੱਚ ਕੋਈ ਵੱਡੀ ਗੱਲ ਹੈ ਨੀ ਗੀ, ਤਾਂ ਤੁਹਾਨੂੰ ਰੀੜ ਦੇਤੀ ਅਸੀਂ, ਠੀਕ ਹੈ।
ਇਹ ਗੱਡੀ ਚਾਰਜਰ ਬੁਟੀਕ ਦੀ ਭੁੱਲੀ।
ਤੇ ਬੁਟੀਕ ਤੇ ਭੁੱਲਿਆ ਹੀ ਹੋਊਗੀ ਜੀ, ਕੋਈ ਗੱਲ ਨਹੀਂ, ਬਹੁਤੀ ਵੱਡੀ ਗੱਲ ਨਹੀਂ ਹੈਗੀ। ਹਾਂਜੀ ਗਾਇਸ, ਤੇ ਰਿੱਕੀ ਚੱਲੇ ਨੇ ਮੈਚ ਦੇਖਣ, ਮੈਨੂੰ ਛੱਡ ਕੇ ਜਾਣਗੇ ਮੇਰੇ ਪੇਕੇ। ਐ ਨਹੀਂ ਪਤਾ ਇਹ ਮੈਚ ਨਾ ਹੀ ਦੇਖਣ ਜਾਣ, ਕੈਨਸਲ ਕਰ ਦੇਣ, ਇਹ ਇਹਨਾਂ ਤੇ ਡਿਪੈਂਡ ਆ। ਬਟ ਆਪਾਂ ਜਾਣਾਗਾ ਅੱਜ ਪੇਕਿਆਂ ਨੂੰ, ਪਿੰਡ ਜਾਣਾਗਾ। ਮੰਮੀ ਦਾ ਫੋਨ ਆਇਆ ਸੀ, ਆਜੋ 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 ਆਜੋ। ਮੈਂ ਕਿਹਾ ਚਲੋ ਆ ਜਾਂਦੇ ਆ, ਕਿਉਂਕਿ ਫਿਰ ਸਾਡੀ ਰਾਜੂ ਨੇ ਚਲੇ ਜਾਣਾ ਪੜ੍ਹਨ, ਉਹਦੀ ਐਮਐਸਸੀ ਚ ਐਡਮਿਸ਼ਨ ਹੋ ਗਈ ਆ। ਤੇ ਜੁਝਾਰ ਸਿੰਘ ਨੂੰ ਦਿਖਾਉਣੇ ਆ। ਜੁਝਾਰ ਸਿੰਘ ਜੀ ਰੈਡੀ ਹੋ ਗਏ ਨੇ, ਪਟਕਾ ਪੁਟਕਾ ਬੰਨਤਾ। ਇੱਕ ਕੁੜੀ ਮੈਨੂੰ ਬੜੇ ਸਵਾਲ ਕਰਦੀ ਹੁੰਦੀ ਆ ਵੀ ਤੁਸੀਂ ਜੁਝਾਰ ਤੇ ਪਟਕਾ ਕਿਵੇਂ ਬੰਨ੍ਹਦੇ ਹੋ। ਇੱਕ ਦਿਨ ਤੁਹਾਨੂੰ ਬੰਨ ਕੇ ਦਿਖਾਉਂਗੀ। ਹੈਲੋ ਜੁਝਾਰ, ਓਏ ਕੱਦੂ, ਆਜੋ, ਆਜਾ ਆਜਾ ਆਜਾ।
ਲੈ ਪੁੱਤ, ਇਹਨੇ ਸੌਣਾ ਨਹੀਂ।
ਬਾਏ ਕਰ ਦੋ ਦਾਦੀ ਨੂੰ।
ਬਾਈ ਪੁੱਤਰੀ,
ਬਾਏ ਬਾਏ ਦਾਦੀ ਮੰਮਾ, ਬਾਏ ਬਾਏ ਕਰ ਦੋ।
ਬਾਈ ਪੁੱਤ, ਨੋਜੀ ਆ ਗਈ ਸੀ ਮੇਰੇ ਪੁੱਤ ਦੀ, ਨੋਜੀ ਆ ਗਈ, ਬਾਰੀ ਨੋਜੀ ਆ,
ਛੋਟਾ ਜਿਹਾ ਨੱਕਾ।
ਨੋਜੀ ਆ ਗਈ ਸੀ।
ਬਾਏ ਕਰ ਦੋ। ਦਾਦੀ ਕਿੱਥੇ ਆ? ਉਹ ਸੀ ਦਾਦੀ। ਹੱਸਦਾ ਸਮਾਈਲ ਕਰਦਾ ਦਾਦੀ ਨੂੰ ਦੇਖ ਕੇ ਪੂਰੀ। ਅੱਜ ਤਾਂ ਚੋਬਰ ਨੇ ਚੈੱਕ ਵਾਲੀ ਸ਼ਰਟ ਪਾਈ ਹੋਈ। ਅੱਜ ਪਾਪੇ ਦੀ ਟੌਰ ਨਹੀਂ ਹੈਗੀ ਸਹੁਰੇ ਜਾਣ ਦੀ, ਅੱਜ ਜੁਝਾਰ ਦੀ ਨਾਨਕੇ ਜਾਣ ਦੀ ਟੌਰ ਆ ਪੂਰੀ। ਹਨਾ ਜੁਝਾਰ ਓਏ, ਹਨਾ ਜੁਝਾਰ? ਉਹ ਬਾਏ ਬਾਏ ਕਰਦੇ ਉਹਨੂੰ ਵੀਰੇ ਨੂੰ, ਕਰਦੇ ਬਾਏ ਬਾਏ। ਝਾਕਦਾ ਉਹਨਾਂ ਕੰਨੀ, ਦੋਸਤ ਨੇ ਹਨਾ ਤੇਰੇ, ਹੱਸਦਾ ਹਨਾ, ਤਾਂ ਸਮਾਈਲ ਆ ਜਾਂਦੀ ਚਿਹਰੇ ਤੇ। ਲਓ ਵੀ ਗਾਇਸ, ਆਪਾਂ ਪਿੰਡ ਚੋਂ ਨਿਕਲ ਚੁੱਕੇ ਆ। ਹਾਂ, ਮੈਨੂੰ ਨਾ ਇੱਕ ਕੁੜੀ ਪੁੱਛਦੀ ਹੁੰਦੀ ਆ ਵੀ ਮੈਂ ਇਹਦੇ ਜੂੜਾ ਕਿਵੇਂ ਕਰਦੀ ਆ।
ਅੱਛਾ।
ਤੇ ਮੈਂ ਨਾ ਬਈ ਜਿਵੇਂ ਇਹਦੇ ਵਾਲਾਂ ਤੇ ਪਹਿਲਾਂ ਰਬੜ ਚੜਾ ਲੈਣੀ ਆ, ਰਬੜ ਚੜਾ ਕੇ ਉੱਪਰ ਕੱਪੜਾ ਰੱਖ ਕੇ ਪਟਕੇ ਨਾਲ ਦਈ ਉਹਦੇ ਉੱਪਰ ਰਬੜ ਚੜਾ ਲੈਣੀ ਆ, ਜੂੜਾ ਬਣ ਜਾਂਦਾ। ਕਿਉਂਕਿ ਆਲੂ ਤਾਂ ਇਹ ਹੁੰਦਾ ਭਾਰਾ ਹੁੰਦਾ,
ਹਾਂ, ਮਾੜਾ ਹੀ ਮਾੜਾ ਹੀ ਲੋਡ ਪੈਂਦਾ, ਵਾਲ ਵੱਧ ਗਏ ਇਹਦੇ।
ਮਾੜੀ ਜੀ ਲੋੜ ਪਈ। ਬਾਕੀ ਹੁਣ ਇਹਦੇ ਵਾਲ ਵੀ ਵੱਧ ਗਏ। ਬਾਕੀ ਮੈਂ ਤੁਹਾਨੂੰ ਨਾ ਬਈ ਕਰਕੇ ਦਿਖਾ ਦੂੰਗੀ ਵੀ ਮੈਂ ਕਿੱਦਾਂ ਕਰਦੀ ਹੁੰਨੀ ਆ, ਤਾਂ ਤੁਹਾਨੂੰ ਉਹ ਤੋਂ ਵੀ ਪਤਾ ਲੱਗ ਜੂਗਾ ਹਨਾ। ਮੈਂ ਜ਼ਰੂਰ ਕਰਕੇ ਦਿਖਾਉਂਗੀ, ਫਿਰ ਤੁਸੀਂ ਆਪਦੇ ਬੇਟੇ ਦੇ ਕਰ ਸਕਦੇ ਹੋ ਏਦਾਂ। ਸ਼ੁਕਰ ਹੈ ਇਹ ਕਰਵਾਉਣ ਲੱਗ ਗਿਆ। ਪਹਿਲਾਂ ਤਾਂ ਇਹ ਬਾਹਲਾ ਇਰੀਟੇਟ ਹੋਣ ਲੱਗ ਗਿਆ ਸੀ, ਪਰ ਹੁਣ ਦੋ ਕੁ ਦਿਨਾਂ ਦਾ ਇਹ ਕਰਵਾਉਣ ਲੱਗ ਗਿਆ ਜੂੜੀ, ਵਧੀਆ ਲੱਗ ਰਿਹਾ ਸਾਨੂੰ। ਪਰ ਇਹਨੂੰ ਨਾ ਦਿਖ ਜੇ ਜੂੜੀ, ਜੇ ਇਹਨੂੰ ਦਿਖ ਗਈ ਤਾਂ ਇਹਨੇ ਆਪਦੀ ਜੂੜੀ ਪੱਟ ਦੇਣੀ ਆ।
ਅਜੇ ਸੁਸਤ ਆ ਇਹ।
ਸੁਸਤ ਕਿਉਂ ਆ? ਰੋਟੀ ਨਾਲ ਦੁੱਧ ਪੀ ਲਿਆ।
ਅੱਜ
ਹਾਂ, ਸੁਸਤ ਨਹੀਂ, ਰੱਜਿਆ ਹੋਇਆ। ਹੁਣ ਦੇਖੀ ਇਹਨੂੰ ਜੂੜੀ ਦਿਖ ਗਈ ਆਪਦੀ।
ਲਓ ਬਈ, ਰਿੱਕੀ ਦੇ ਜਿਹੜੇ ਦੋਸਤ ਦਾ ਹੋ ਗਿਆ ਕੈਂਸਲ ਜਾਣਾ, ਤਾਂ ਫਿਰ ਰਿੱਕੀ ਦਾ ਵੀ ਮਤਲਬ ਜਾਣਾ ਕੈਂਸਲ। ਤੇ ਹੁਣ ਰਿੱਕੀ ਤੇ ਅਸੀਂ ਵਧੀਆ ਟਾਈਮ ਸਪੈਂਡ ਕਰਕੇ ਆਵਾਂਗੇ ਆਪਦਾ, ਹਨਾ। ਲਓ ਬਈ, ਆਪਾਂ ਤਪੇ ਆ, ਘੁਣਸਾ ਮੀਂਹ ਨਹੀਂ ਸੀ, ਤਪੇ ਮੀਂਹ ਆ, ਹਨਾ।
ਵਧੀਆ ਮੀਂਹ ਪਿਆ।
ਵਧੀਆ ਮੀਂਹ ਪਿਆਗਾ ਪੂਰਾ, ਤਪੇ ਪੂਰਾ ਵਧੀਆ। ਮੈਨੂੰ ਲੱਗਦਾ ਡਿੱਖਾਂ ਕੰਨੀ ਵੀ ਸ਼ਾਇਦ ਹੋਵੇ ਮੀਂਹ, ਐ ਨਹੀਂ ਪਤਾ ਡਿੱਖਾਂ ਨਾ ਹੋਵੇ, ਕਿਉਂਕਿ ਡਿੱਖਾਂ ਵੀ ਘੱਟ ਹੀ ਪੈਂਦਾ ਘੁਣਸਾ ਵਾਂਗੂ।
ਹੂੰ।
ਆਪਣੇ ਪਿੰਡ ਪਰੇ ਜੇ ਰਹਿ ਜਾਂਦੇ ਆ, ਹਨਾ ਮੀਂਹ।
ਇੱਧਰ ਘੁਲਿਆ ਪਿਆ, ਇੱਧਰ ਮੀਂਹ ਹੋਊਗਾ।
ਇੱਧਰ ਇੱਧਰ ਕੀ ਹੈਗਾ?
ਮੀਂਹ ਹੋਊਗਾ ਇੱਧਰ ਵੀ।
ਬਠਿੰਡਾ ਸਾਈਡ, ਬਠਿੰਡੇ ਹੋਣਾ ਪੂਰਾ ਮੀਂਹ।
ਹਾਂ,
ਤਪੇ ਦਾ ਪੂਰਾ ਪੈ ਗਿਆ, ਮੈਨੂੰ ਲੱਗਦਾ ਰਾਮਪੁਰੇ ਵੀ ਪੂਰਾ ਹੀ ਹੋਣਾ ਮੀਂਹ, ਲੱਗਦਾ ਤਾਂ ਆਈ ਆ, ਬਾਕੀ ਪਤਾ ਨਹੀਂ, ਹਨਾ। ਹੁਮਸ ਜੀ ਹੋ ਜੂ ਮੈਨੂੰ ਲੱਗਦਾ। ਚਲੋ ਲਓ ਬਈ, ਦੇਖੋ ਰੱਬ ਨੇ ਤੁਹਾਨੂੰ ਤਾਈਓ ਨਹੀਂ ਤੋਰਿਆ ਰਿੱਕੀ, ਮੀਂਹ ਆ ਗਿਆ ਉੱਥੇ ਪੂਰਾ।
ਦੱਸਿਆ ਜਾਂਦਾ ਸੀ ਵੀ ਉੱਧਰ ਵੀ ਪੂਰਾ ਹੋਇਆ ਪਿਆ।
ਹਾਂ ਹਾਂ ਪੂਰਾ ਮੀਂਹ ਸੀ।
ਵਾਲੇ ਤੇ ਪੂਰੇ ਕਰ ਦਿੰਦੇ ਆ ਡਾਲਰਾਂ ਚੋਂ।
ਚੱਲ ਪਏ ਚੱਲ ਪਏ ਚੱਲ ਪਏ ਚੱਲ ਪਏ।
ਲਓ ਸਬੜੇ ਕਰ ਭਰਾ ਸਾਡਾ ਉਹ ਛੇ ਸਾਲ ਵਧੀਆ ਰੌਣਕਾਂ ਲੱਗੀਆਂ ਜੇ ਭਾਈ।
ਲਓ ਬਈ, ਆਪਾਂ ਪਹੁੰਚ ਗਏ, ਠੀਕ ਹੈ, ਜੂਜੂ ਦੇ ਨਾਨਕੇ ਪਿੰਡ, ਜੁਝਾਰ ਦੇ ਨਾਨਕੇ ਪਿੰਡ। ਜੁਝਾਰ ਜਾ ਕੇ ਖੇਡੂਗਾ, ਹਨਾ। ਜੁਝਾਰ ਜੈਲੇ ਨਾਲ ਖੇਡੇਗਾ? ਜੈਲੇ ਨਾਲ ਐਂ ਦੱਸ ਮੈਨੂੰ, ਖੇਡੇਗਾ ਕਿ ਨਹੀਂ ਖੇਡੇਗਾ ਜੈਲੇ ਨਾਲ? ਆ ਦਾਣਾ ਮੰਡੀ ਆ ਗਈ ਜੁਝਾਰ ਦੇ ਨਾਨਕਿਆਂ ਦੀ। ਇੱਥੇ ਤਾਂ ਜਮੀ ਮੀਂਹ ਨਹੀਂ ਹੈ ਨਾ ਰਿੱਕੀ? ਹੋਰ ਆ ਵੀ। ਲਓ ਬਈ, ਸਰਕਾਰੀ ਐਲੀਮੈਂਟਰੀ ਸਕੂਲ ਤੇ ਸਕੂਲ ਦੇ ਕੋਲ ਸਾਡਾ ਘਰ। ਪਹੁੰਚ ਗਏ ਆਪਾਂ। ਲਓ ਵੀ, ਮੈਨੂੰ ਲੱਗਦਾ ਕੰਮ ਆ ਗਿਆ ਡੈਡੀ ਕੋਲੇ ਅੱਜ। ਹੈਂ ਭਾਈ ਵੀ ਕੰਮ ਕਰਾਉਣ ਆਇਆ ਹੋਣਾ ਰਿੱਕੀ ਆਪਣੇ ਘਰੇ,
ਪਹਿਲਾਂ ਮੰਮੀ ਨੇ ਕਹਿੰਦਾ ਗੱਡੀ ਅੰਦਰ ਕਰਾ ਲਓ ਜਾਂ ਟਰੈਕਟਰ ਅੰਦਰ ਕਰਾ ਲਓ।
ਜਾਂ ਟਰੈਕਟਰ ਅੰਦਰ ਕਰਾਓ। ਫੋਨ ਕਰੋ ਰਾਜੂ ਨੂੰ ਤੁਸੀਂ। ਗੇਟ ਤਾਂ ਖੋਲਤਾ ਬਾਪੂ ਨੇ, ਪਹਿਲਾਂ ਟਰੈਕਟਰ ਅੰਦਰ ਕਰਾ ਦੇਣਗੇ, ਫਿਰ ਆਪਾਂ ਗੱਡੀ ਦਾ।
ਰਾਜੂ ਬਾਹਰ ਚ ਖੜੇ ਸੀ ਸੀ ਮੂਹਰੇ ਟਰੈਕਟਰ ਆ ਗਿਆ ਕੋਈ, ਮੂਹਰੇ ਕੋਈ ਟਰੈਕਟਰ ਆ ਗਿਆ।
ਖੜੀ ਵੇ ਖੜੀ ਵੇ ਮੈਂ ਫਲੀਆਂ ਬਣਾ ਦੇਵਾਂ।
ਕੀ ਬਣਾਇਆ ਰੋਟੀ?
ਆਏ ਬਣਾਉਣੇ ਆ ਵਾਲੀਆਂ।
ਫਲੀਆਂ ਕਿੱਦੇ ਦੇ ਕਹਿੰਦੇ ਸੀ ਖਾਣ।
ਭੁੱਖ ਲੱਗੀ ਹੋਈ।
ਬਸ ਕੋਈ ਨਾ, ਮਿੰਟ ਚ ਬਣ ਜਾਣਗੀਆਂ, ਬਹਿ ਜਾਓ।
ਰੋਟੀ ਨਹੀਂ ਖਾਣੀ ਯਾਰ, ਪਈ ਨੀ ਰੋਟੀ।
ਐਨੇ ਚਾਹ ਪੀਨੇ ਆਪਾਂ,
ਰੋਟੀ ਤਾਂ ਪਈ ਆ, ਮੈਂ ਫਿਰ ਦਾਲ ਬਣਾਵਾਂਗੇ ਹੁਣ।
ਦਾਲ ਕਾਹਦੀ ਆ?
ਦਾਲ ਕੱਦੂ ਦੀ ਸੀਗੀ ਤੇਰੀ ਆਪਦੀ।
ਫੇਰ ਵਧੀਆ।
ਫਲੀਆਂ ਖਾਣੇ ਆਪਾਂ, ਐਨੇ ਚਾਹ ਪੀ ਲੈਨੇ। ਬੈਠੋ, ਫਲੀਆਂ ਖਾਵਾਂਗੇ।
ਚਾਹ ਪੀ ਲਓ ਬਿਸਕੁਟ ਖਾ ਲਓ ਫਿਰ।
ਮੰਮੀ ਤਾਂ ਫਲੀਆਂ ਲਿਆਈ ਆ ਤੁਹਾਡੇ ਵਾਸਤੇ।
ਖੇਤੋਂ ਆਈ।
ਹੈ ਮੰਮੀ ਨੇ ਤਾਂ ਫਲੀਆਂ ਮੰਗਵਾਈਆਂ ਤੁਹਾਡੇ ਵਾਸਤੇ ਖੇਤੋਂ, ਵੀ ਮੇਰਾ ਮੁੰਡਾ ਆਊ ਭਾਈ ਰਿੱਕੀ, ਮੈਂ ਫਲੀਆਂ ਬਣਾਉ ਉਹਦੇ ਵਾਸਤੇ ਨਾ। ਮਾਂ
ਇਹ ਤਾਂ ਹੁਣ ਬਣ ਜਾਣਗੇ ਪੰਜ ਮਿੰਟਾਂ 'ਚ, ਐ ਨਹੀਂ ਪਤਾ ਆਟਾ ਹੋਇਆ ਪਿਆ ਹੋਵੇ।
ਆ ਚੀਰ ਦਿੰਨੀ ਆ ਮੰਮੀ, ਮੈਂ ਚੀਰ ਦਿੰਨੀ ਆ। ਲੋ ਰਿੱਕੀ, ਮੈਂ ਚੀਰ ਦਿੰਨੀ ਆ। ਲੋ,
ਲਾ ਚੀਰ ਲਾ।
ਤੁਹਾਡੇ ਵਾਸਤੇ ਮੰਮੀ ਨੇ ਖੇਤੋਂ ਕੱਚੀਆਂ ਕੱਚੀਆਂ ਫਲੀਆਂ ਮੰਗਾਈ, ਕੱਚੀਆਂ ਕੱਚੀਆਂ ਨੇ ਰਿੱਕੀ। ਉਹ ਵੈਸੇ ਤੁਸੀਂ ਕਿੱਦੇ ਦੇ ਗਏ ਸੀ ਨਾ ਫਲੀਆਂ ਖਾਣ? ਉਦਾਂ ਹੀ ਮੰਮੀ ਨੇ ਮੰਗਾਈਆਂ ਸੀ ਜਦੋਂ ਆਪਾਂ ਰੱਖੜੀਆਂ ਵੇਲੇ ਆਏ ਸੀ।
ਕਿਵੇਂ?
ਰੱਖੜੀਆਂ ਵੇਲੇ ਵੀ ਮੰਗਵਾਈਆਂ ਸੀ। ਮੈਂ ਕਿਹਾ
ਹੋਰ।
ਉਹ ਨਹੀਂ ਟਿਕਦਾ ਅੱਜ, ਹੁਣ ਤਾਂ ਕੱਚਾ ਥਾਂ ਮਸਾਂ ਮਿਲਿਆ। ਲੈ ਕੇ ਜਾਈ।
ਉਹਦੀ ਬਣਾ ਦੇ।
ਅੱਜ ਯਾਰ ਸਾਈਕਲ ਘੁਮਾਈਏ। ਓਏ ਦੇਖ ਓਏ। ਏ ਟਿੰਗੜੇ।
ਇੱਥੇ ਤਾਂ ਹੁਣ ਡੈਡੀ ਚਲਾਈ ਜਾਂਦੇ।
ਓਏ
ਰਾਜੂ।
ਨਹੀਂ ਜਾਂਦੇ ਰੈਡੀ।
ਇਹ ਮੰਮੀ ਟਾਇਰ ਘੁਮਾਈ ਜਾਊਗਾ। ਮੰਮੀ ਕਹਿੰਦਾ ਇਹਦਾ ਨਾਨਾ ਭਾਈ ਟਾਇਰਾਂ ਦਾ ਕੰਮ ਕਰਦਾ ਸੀ ਨਾ, ਤਾਂ ਕਰਕੇ ਇਹਨੂੰ ਟਾਇਰਾਂ ਦਾ ਬੜਾ ਪਿਆਰ ਆ, ਉਹਨੂੰ ਬਾਹਲੇ ਘੁਮਾਉਂਦਾ।
ਓਏ ਓ ਜੈਲੀ ਡੱਬੀ ਕਿੱਥੇ ਆ? ਇਹ ਡੱਬੀ ਕਿੱਥੇ ਤੇਰੀ?
ਬਈ ਜੁਝਾਰ ਆਪਦੀ ਨਾਨੀ ਦੀ ਮਸ਼ੀਨ ਤੇ ਆਪਦਾ ਕੁੜਤਾ ਪਜਾਮਾ ਸਿਉਂਦਾ ਐ। ਮੰਮੀ, ਇਹ ਕਹਿੰਦਾ ਨਾਨੀ ਨੇ ਮੇਰਾ ਕੁੜਤਾ ਪਜਾਮਾ ਤਾਂ ਕੱਟਤਾ, ਕਹਿੰਦਾ ਮੈਂ ਸਿਉਂਗਾ ਹੁਣ। ਮੰਮੀ, ਇਹ ਸਿਉਂਗਾ ਹੁਣ ਤੇਰੀ ਮਸ਼ੀਨ ਤੇ ਬੈਠ ਕੇ। ਜੁਝਾਰ ਦਾ ਮਾਮਾ ਆ ਗਿਆ ਕਹਿੰਦੇ, ਜੁਝਾਰ ਦਾ ਮਾਮਾ ਆ ਗਿਆ ਮੇਰੇ ਵੀਰੋ। ਮੈਂ ਮੈਂ ਇਹਨੂੰ ਕਾਲੂ ਕੁੱਤਾ ਕਹਿੰਦੀ ਹੁੰਦੀ ਸੀ ਨਾ, ਫਿਰ ਤਾਈਓ ਉਹ ਕੁੱਤੇ ਦਾ ਕੁੱਤੇ ਨਾਲ ਪਿਆਰ ਵੱਧ ਹੁੰਦਾ। ਕਾਲੂ ਛੋਟਾ ਹੁੰਦਾ ਇਹ ਕਾਲੂ ਵਾਲਾ ਸੀ, ਤਾਂ ਇਹਦਾ ਨਾਂ ਕਾਲੂ ਰੱਖਤਾ ਸੀਗਾ ਮੈਂ। ਕਾਲੂ ਕੁੱਤਾ, ਕੁੱਤੇ ਦਾ ਪਿਆਰ, ਚਿੱਟਾ ਕੁੱਤਾ, ਕਾਲੂ ਕੁੱਤਾ, ਦੋਨੇ ਜਣੇ ਫਿਰ ਚਿੱਟੇ ਹੋ ਗਏ। ਜੁਝਾਰ ਦੇਖੀ ਲੈ ਕਿੱਧਰ ਫਿਰਦਾ ਪਿੱਛੇ। ਹਾਂਜੀ,
ਛੱਡ ਦੇ ਇਹਨੂੰ, ਮੈਂ ਘੂਰਦਾ ਇਧਰ ਇੱਧਰ ਛੱਡ ਦੇ।
ਮੈਂ ਘੂਰਦਾ ਕਹਿੰਦਾ। ਮੀਂਹ ਦੇਖੋ ਇਹ ਕਾਲੂ ਬਈ ਵੀਰੇ ਕਿੰਨਾ ਜ਼ਿਆਦੇ। ਸਮੈਲ ਕਿੰਨੀ ਸੋਹਣੀ ਆ ਰਹੀ ਹੈ ਮਿੱਟੀ ਦੀ ਓਏ। ਮਾੜੇ ਨਹੀਂ ਫੜਦੀ ਯਾਰ। ਆ ਘੂਰੂਗਾ ਇਹਦਾ ਮਾਮਾ। ਮੰਮੀ, ਕਿੰਨੀ ਸੋਹਣੀ ਸਮੈਲ ਆ ਰਹੀ ਹੈ। ਪਕੌੜੇ ਹੋ ਜਾਣ ਮੰਮੀ ਆ ਮੀਂਹ 'ਚ ਤਾਂ। ਮੰਮੀ ਕਹੂ ਇਹ ਮੈਨੂੰ ਟਿਕਣ ਨਾ ਦਿਓ ਤੁਸੀਂ। ਲਓ ਬਈ, ਜਦੋਂ ਵਿਹੜਾ ਆ ਫਰਸ਼ ਧੋਤੀ ਗਈ ਅੱਜ ਤਾਂ ਵਧੀਆ ਆਪਣੀ। ਵਿਹੜਾ ਜਦੋਂ ਕੱਚਾ ਹੋਵੇ ਫਿਰ ਮੀਂਹ ਪੈਂਦਾ, ਜਿਹੜੀ ਸਮੈਲ ਆ ਉਹ ਬਹੁਤ ਸੋਹਣੀ ਆਉਂਦੀ ਹੈ, ਹੈਨਾ ਕਾਲੂ ਓਏ? ਜਦੋਂ ਵਿਹੜਾ ਕੱਚਾ ਹੋਵੇ, ਮੀਂਹ ਪੈਂਦਾ, ਸਮੈਲ ਕਿੰਨੀ ਸੋਹਣੀ ਆਉਂਦੀ ਹੈ। ਮੰਮੀ, ਇਹ ਤਾਂ ਪਕੌੜੇ ਹੋ ਜਾਣ ਚਾਹ ਨਾਲ, ਹਨਾ ਕਾਲੂ? ਚਾਹ ਨਾਲ ਪਕੌੜੇ ਓਏ। ਕਾਲੂ, ਕੀ ਕਹਿਣਾ ਯਾਰ, ਐਂ ਦੱਸ ਨਾ। ਉੱਥੇ ਤਾਂ ਮੀਂਹ ਪਿਆ ਨੀ ਕੌਣ ਸਾ। ਚਾਹ ਨਾਲ ਪਕੌੜੇ ਕਾਲੂ, ਕਾਲੂ ਚਾਹ ਨਾਲ ਪਕੌੜੇ ਬਈ। ਆ ਜਾ ਆ ਜਾ ਆ ਜਾ, ਲੈ ਕੇ ਦਿਖਾ। ਆ ਚੱਪਲਾਂ ਪਾਲੀਆਂ ਬਈ ਮੈਂ ਕਾਲੂ ਦੀਆਂ। ਇਹ ਹੁਣ ਮੈਥੋਂ ਚੱਪਲਾਂ ਮੰਗਦਾਗਾ। ਫੜ ਯਾਰ। ਆ ਕੀ ਕੀਤਾ ਯਾਰ ਪੈਰ ਤੇ ਨੂੰ?
ਅਰੇ ਮੈਂ ਅੱਧੀ ਰੱਖ ਲਿਆ ਦੱਸ ਕੇ।
ਕਹਿੰਦਾ ਐ ਬੈਠਾ ਇਹਨੇ ਬਾਬੂ ਦੇ ਭਰੀ ਮਾਰ ਦੇ ਉੱਠਿਆ ਨਹੀਂ ਬੈਠਾ ਰਿਹਾ।
ਹੁਣ ਦੇਖ ਲੈ ਕਾਲੂ ਬਾਈ, ਉਹ ਵੀ ਸਮਾਂ ਸੀਗਾ ਵੀਰੇ ਜਦੋਂ ਮੈਂ ਤੈਨੂੰ ਕਾਲੂ ਕੁੱਤਾ ਕਹਿੰਦੀ ਸੀ, ਤੂੰ ਮੇਰੇ ਨਾਲ ਲੜ ਪੈਂਦਾ ਸੀ, ਹਨਾ? ਹੁਣ ਤੂੰ ਕਿੰਨਾ ਸਿਆਣਾ ਹੋ ਗਿਆ ਕਾਲੂ। ਐ ਤੇਰੀ ਭੈਣ ਦੇਖ ਲੈ ਕਾਲੂ ਕੁੱਤੇ ਕਾਲੂ। ਭਾਗ ਜਾ। ਹੁਣ ਤਾਂ ਗੋਰਾ ਹੋ ਗਿਆ ਬਾਈ ਮੇਰਾ ਭਰਾ, ਹੁਣ ਤਾਂ ਮੇਰਾ ਭਰਾ ਗੋਰਾ ਹੋ ਗਿਆ, ਸਿਆਣਾ। ਠੀਕ ਹੈ, ਅਸੀਂ ਦੋਨੇ ਭੈਣ ਭਰਾ ਗਾਈਸ ਅਸੀਂ ਨਵਾਂ ਚੈਨਲ ਸਟਾਰਟ ਕਰ ਰਹੇ ਹਾਂ, ਕਾਲੂ ਕੁੱਤਾ ਵਿਦ ਮਾਣੋ ਬਿੱਲੀ। ਓਏ ਮੀਂਹ ਵਧੀਆ ਪੈ ਗਿਆ ਹਨਾ। ਆਪਾਂ ਘਰ ਕਦੋਂ ਪਾਉਣ ਆ? ਤੂੰ ਐਂ ਦੇਖ ਕਾਲੂ ਬਾਈ, ਇੱਥੋਂ ਲੈ ਕੇ ਉਹ ਇੱਧਰ ਗਾਹਾਂ ਜਾ ਕੇ ਘਰ ਆ, ਕਿੰਨੀ ਬੀਹੀ ਆਪਣੀ ਓਏ। ਤੁਸੀਂ ਤਾਂ ਤੁਸੀਂ ਤਾਂ ਅੰਦਰ ਜਾਣ ਵਾਸਤੇ ਵੀ ਇੱਕ ਗਲੀ ਅਲੱਗ ਬਣਾਈ ਬੈਠੇ ਹੋ। ਹੁਣ ਤੂੰ ਕਿੱਥੇ ਜਾਣਾ ਕੱਖ ਲੈਣ? ਆਹ ਟਰੈਕਟਰ ਤਾਂ ਆਪਣਾ ਕਿਹਦਾ? ਆਹ ਲੋਡ ਕਰਨਾ, ਆਹ ਟਰੈਕਟਰ ਠੀਕ ਕਰਨਾ। ਅੰਕਲ ਇੱਕ ਆਈ ਜਾਂਦੇ ਸੀ, ਮੈਂ ਕਿਹਾ ਕਿਤੇ ਉਹੀ ਆਏਗਾ। ਤਾਂ ਇੱਥੇ ਬਾਹਲਾ ਕੰਮ ਖਰਾਬ ਹੋਇਆ ਪਿਆ। ਕੀ ਹੋਇਆ ਪਿਆ? ਕਿਆ ਆਹੀ ਠੀਕ ਕਰਨਾ? ਆਹੀ ਠੀਕ ਕਰਨਾ ਲੱਗਦਾ। ਡੈਡੀ ਕਹਿੰਦੇ ਸੀ ਵੀ ਖੋਲਣਾਗਾ ਮੈਂ ਟਰੈਕਟਰ। ਦਿਖਾਇਆ ਇਹਨੂੰ ਪੈਰ ਨੂੰ ਮੁੰਡਿਆ। ਬਣਾ ਲਓ ਜੇ ਬਣਾ ਸਕਦੇ ਹੋ, ਪਕੌੜੇ ਬਣਾ ਲਓ। ਮੰਮੀ ਤਾਂ ਆਪਦਾ ਸੂਟ ਤਰਪਾਈ ਕਰੀ ਜਾਂਦੀ।
ਬਸ ਆਈ ਬਾਹਾਂ ਰਹਿੰਦੀਆਂ ਸੀ ਦੋਨੇ।
ਇਹ ਮੰਮੀ ਨੂੰ ਸੂਟ ਮੈਂ ਕਢਾਈ ਕਰਕੇ ਦਿੱਤਾ ਸੀ,
ਦੋਨੇ ਬਾਹਾਂ ਹੀ ਰਹਿੰਦੀਆਂ ਸੀ।
ਦੋਨੇ ਬਾਹਾਂ ਰਹਿ ਗਈਆਂ। ਮੰਮੀ ਕਹਿੰਦੀ ਮੇਰੀਆਂ ਭਾਈ। ਜਾ ਰਿਹਾ
ਬਾਹੂ ਕੀ ਲੈਣ ਜਾਣਾ ਤੂੰ ਹੁਣ?
ਇਹ ਉਹ ਲੈਣ ਜਾ ਰਿਹਾ ਬੇਸਨ।
ਕੱਲ ਦਾ ਚਾਰ ਲੈਣ ਜਾਣਾ, ਇੰਨਾ ਦੂਰ ਕਣੀਆਂ ਚ ਨਾ ਜਾ।
ਬਿਮਾਰ ਹੋ ਜਾਏਗਾ ਓਏ ਆੜੀ ਓਏ, ਸੱਚੀ ਕਹਿਣਾ। ਲਓ ਬਈ ਮੀਂਹ ਪੈ ਗਿਆ, ਮੰਮੀ ਤਿਆਰੀ ਕਰ ਰਹੀ ਹੈ ਪਕੌੜਿਆਂ ਦੀ। ਮੰਮੀ ਕਹਿੰਦੀ ਵੀ ਅੱਜ ਮੈਂ ਤੁਹਾਨੂੰ ਆਲੂ ਗੰਢੇ ਪਕੌੜੇ ਖਵਾਉਣੇ, ਬਹੁਤ ਟਾਈਮ ਦਾ ਮਨ ਰਿਹਾ ਸੀ। ਮੰਮੀ ਅਸੀਂ ਤਾਂ ਨਾ ਬੁਟੀਕ ਦੀ ਖਾ ਲੈਂਦੇ ਹੁੰਦੇ ਹਾਂ ਬਣਾ ਕੇ। ਹੈ ਮੰਮੀ?
ਠੀਕ ਆ।
ਸਾਸੀ ਬੁਟੀਕ ਤੇ ਸਾਰਾ ਸਮਾਨ ਰੱਖਿਆ ਹੋਇਆ, ਬ੍ਰੈਡ, ਗੰਢੇ, ਆਲੂ, ਬੇਸਣ, ਕੜਾਹੀ, ਤੇਲ।
ਵਧੀਆ ਫਿਰ।
ਜਿੱਦੇ ਸਾਡਾ ਜੀ ਕਰਦਾ ਅਸੀਂ ਉੱਤੇ ਬਣਾ ਕੇ ਖਾ ਲੈਂਦੇ ਹਾਂ।
ਜੇ ਮੀਂਹ ਆ ਜਾਂਦਾ।
ਜਿੱਦੇ ਮੀਂਹ ਆ ਜਾਂਦਾ ਸੀ ਉੱਤੇ ਬਣਾ ਕੇ ਖਾ ਲੈਂਦੇ। ਅੱਜ ਮੰਮੀ ਕਹਿੰਦੀ ਭਾਈ ਲੈ ਮੇਰੀ ਧੀ ਦਾ ਪਕੌੜੇ ਖਾਣ ਨੂੰ ਜੀ ਕਰਦਾ, ਜ਼ਰੂਰ ਕਹਿੰਦੀ ਬਣਾ ਦਿੰਦੇ ਆ।
ਵਧੀਆ ਫਿਰ।
ਰਿੱਕੀ ਕਹਿੰਦਾ ਮੇਰੇ ਤੇ ਆਪ ਬਣ ਜੂ। ਰਾਜੂ ਕਹਿੰਦੀ ਵੀਰੇ ਪਹਿਲਾਂ ਹੀ ਲੈ ਲਾ, ਕਹਿੰਦੀ ਕੈਪਸੂਲ, ਕਹਿੰਦੀ ਤੇ ਆਪ ਦਾ ਖਾਵਾਂਗੇ ਜ਼ਰੂਰ। ਪਰ ਕਿਉਂਕਿ ਬਾਰਿਸ਼ ਮੌਸਮ ਬੜਾ ਸੁਹਾਨਾ ਹੋ ਗਿਆ ਤੇ ਪੂਰਾ ਵਧੀਆ ਮੀਂਹ ਪਿਆ ਆਪਣੇ, ਤਾਂ ਕਰਕੇ ਫਿਰ ਪਕੌੜੇ ਤਾਂ ਬਣਦੇ ਆ ਚਾਹ ਨਾਲ।
ਹਾਂ
ਪਕੌੜੇ ਖਾਓਗੇ? ਪਕੌੜੇ ਕੈਪਸੂਲ ਰਾਜੂ ਕਹਿੰਦੀ ਸੀ ਉਹ ਤੋਂ ਲਓ।
ਹਾਂ, ਮਤਲਬ ਪੰਜਾਬ ਵਾਲਾ ਕੈਪਸੂਲ ਲਿਆ। ਚੱਲ ਕੀ ਕੀ
ਜੁਝਾਰ ਤਾਂ ਸੌਂ ਗਿਆ ਵਧੀਆ। ਅੱਛਾ ਹੁਣ ਤੁਸੀਂ ਬਾਹਰ ਬੈਠਣਾ ਗਾ। ਉਹ ਮੰਮੀ ਨਿਗਾਹ ਰੱਖੀ ਬੈਠੀ ਆ, ਮੈਂ ਵੀ ਇੱਥੇ ਹੀ ਬਹਿ ਜਾਣੀ, ਤੁਸੀਂ ਬਹਿ ਜਾਓ ਇੱਥੇ।
ਪੈਣਾ ਉਹ ਮੰਜੇ ਤੇ ਹੋ ਜਾ ਤੂੰ।
ਲਓ ਪੈਣਾ। ਅੱਛਾ ਤੁਸੀਂ ਪੈਣਾਗਾ। ਲਓ ਬਈ ਅਸੀਂ ਵੇਟ ਕਰਦੇ ਸੀਗੇ ਵੀ ਮੀਂਹ ਹਟ ਜੇ, ਪਰ ਮੀਂਹ ਹਟਿਆ ਨਹੀਂ, ਤਾਂ ਕਰਕੇ ਕਦੋਂ ਦੇ ਸੋਚਦੇ ਸੀ ਵੀ ਉੱਧਰ ਜਾ ਕੇ ਆਉਣਾ ਸੀ ਬੇਬੇ ਕੰਨੀ।
ਹਟੇ ਨੀ।
ਫਿਰ ਹੁਣ ਮਾੜਾ ਜਿਹਾ ਘਟਿਆ, ਮੈਂ ਕਿਹਾ ਚਲੋ ਜਾਂਦੇ ਜਾਂਦੇ ਲੰਘ ਜਾਂਦੇ ਆ। ਬਾਏ ਬਾਏ ਗਾਇਸ। ਕਹਿੰਦਾ ਜਾਓ ਜਾਓ, ਕਹਿੰਦਾ ਜਾਓ ਜਾਓ। ਕਿਆ ਬਾਤ ਹੈ, ਮੰਮੀ ਨੇ ਬਣਾਤੇ ਆਲੂ ਤੇ ਪਿਆਜ਼ ਵਾਲੇ ਪਕੌੜੇ।
ਬਹੁਤ ਸਵਾਦ ਬਣੇ, ਬਹੁਤ ਜ਼ਿਆਦਾ ਸਵਾਦ ਬਣਿਆ ਸੱਚੀ। ਤੇਜ਼ਾਬ ਗੋਲੀ ਲੈ ਲਈ
ਉਹ ਫਾਇਦਾ ਨਹੀਂ ਖਾਣਾ ਖਾਣਾ ਹੀ ਨਹੀਂ।
ਨਾ ਖਾਓ। ਕੰਟਰੋਲ ਭਾਜੀ, ਕੰਟਰੋਲ।
ਉਹ ਵੀ ਖਾਣੀ ਸੀ ਸੇਵੀਆਂ।
ਸੇਵੀ ਨਾਲ ਤਾਂ ਤੇਜ਼ਾਬ ਹੀ ਨਹੀਂ ਬਣਦਾ।
ਮੈंने ਉਹਦੇ ਲਈ ਬਣਾਇਆ।
ਨਹੀਂ।
ਜਾਂ ਹੀ ਖਾ ਲੈਂਦੇ ਆ।
ਖਾ ਲਓ, ਖਾ ਲਓ, ਗੋਲੀ ਵਧੀਆ ਲੈ ਲਿਓ ਇਸ ਤੋਂ ਬਾਅਦ।
ਤਾਂ ਤੱਕ ਆਇਆ ਪਿਆ ਸਮਾਨ ਸਾਰਾ।
ਉਹ ਤੁਸੀਂ ਪਏ ਰਹੇ ਹੋ ਖਾ ਕੇ ਇੰਨਾ, ਤਾਂ ਹੋ ਗਿਆ ਮੈਨੂੰ ਤਾਂ ਐਂ ਲੱਗਦਾ, ਮੈਨੂੰ ਲੱਗਦਾ ਤਾਂ ਹੋ ਗਿਆ।
ਕਿਆ ਪਤਾ।
ਬਾਕੀ ਗਾਇਸ ਆ ਜਾਓ ਜਿਹਨੇ ਜਿਹਨੇ ਪਕੌੜੇ ਖਾਣੇ, ਪਕੌੜੇ ਬਹੁਤ ਸਵਾਦ ਬਣੇ। ਕਿਆ ਬਾਤ ਹੀ ਬਣਿਆ ਨਾ, ਬਹੁਤ ਸਵਾਦ ਆ। ਤਾਂ ਪਿਆ ਗਾ ਸੁੱਤਾ ਚੋਬਰ ਸਾਡਾ ਬੱਚਾ ਤਾਂ। ਕਿਵੇਂ ਲੱਗੇ? ਚੱਲ ਲਾਣਾ ਨੀਚੇ ਆ ਜੇ ਹੋਰ ਤਾਂ ਠੀਕ।
ਆਹੋ, ਇਹ ਵੱਡਾ ਦੁੱਖ ਹੋ ਜੂ।
ਚਲੋ ਬਈ, bye bye guys, bye bye guys, bye bye guys, bye bye guys.
ਆ ਬੰਦ ਕਰ ਲੋ।
ਮੀਂਹ ਪਵਾਤਾ ਬੇਬੇ, ਇੰਨਾ ਮੀਂਹ ਪਵਾਤਾ।
ਹੂੰ। ਹੋਰ।
ਸਿਹਤ ਵਧੀਆ ਹੋਈ ਪਈ ਹੈ ਬੇਬੇ ਅੱਗੇ ਨਾਲੋਂ ਤੁਹਾਡੀ।
ਕਿਹਦੀ?
ਪਹਿਲਾਂ ਬਾਹਲੇ ਕਮਜ਼ੋਰ ਹੋ ਗਏ ਸੀ,
ਬਿਮਾਰ ਬਾਹਲੇ ਵਾਰੀ ਹੋ ਜਾਂਦੀ ਹਾਂ, ਫਿਰ ਟੀਕੇ ਟਾਕੇ ਲੱਗੇ ਨੇ ਨਾ।
ਪਹਿਲਾਂ ਬਾਹਲੇ ਕਮਜ਼ੋਰ ਹੋ ਗਏ ਸੀ, ਹੁਣ ਠੀਕ ਆ। ਤਾਕਤ ਵਾਲੇ ਟੀਕੇ ਲਵਾਏ ਸੀ, ਹੁਣ ਠੀਕ ਆ।
ਹਾਂ, ਤਾਕਤ ਵਾਲੇ। ਬਾਕੀ ਉਹ ਕੀ ਤਾਂ ਦੂਜੇ ਹੁੰਦੇ ਨੇ,
ਕੀ?
ਉਹ ਲਿਆ ਕੇ ਖਾਦਾ, ਬਦਾਮ ਆ ਬਦਾਮ ਪਏ ਡੱਬਾ।
ਹੂੰ, ਬਸ ਫਿਰ ਉਹਦੇ ਨਾਲ ਤਾਕਤ ਪੈ ਗਈ ਥੋੜੀ ਜੀ, ਅੱਗੇ ਨਾਲੋਂ ਸਹੀ ਹੋ ਗਿਆ।
ਹੋਰ। ਹੂੰ।
ਲਓ ਬਈ, ਆਪਾਂ ਬੇਬੇ ਹੋਰਾਂ ਨੂੰ ਮਿਲ ਕੇ, ਅਰਸ਼ ਘਰੇ ਹੈ ਨਹੀਂ ਸੀਗਾ, ਤੇ ਹੁਣ ਆਪਾਂ ਚੱਲੇ ਆਂ ਵਾਪਸ।
ਮੀਂਹ ਬਹੁਤ ਪਿਆ ਅੱਜ।
ਤੇ ਮੀਂਹ ਅੱਜ ਬਹੁਤ ਪਿਆ, ਬਹੁਤ ਜ਼ਿਆਦਾ ਮੀਂਹ ਸੀਗਾ।
ਮਤਲਬ ਸਾਰੇ ਪੰਜਾਬ 'ਚ ਹੀ ਆ ਮੀਂਹ ਤਾਂ।
ਹੂੰ, ਇਹ ਸਾਰੇ ਪੰਜਾਬ 'ਚ ਮੀਂਹ ਹੈ ਨਾ।
ਹਾਂ, ਹੈਗਾ।
ਅੱਜ ਪ੍ਰੋਪਰ ਪੂਰਾ ਮੀਂਹ ਪਿਆ ਹਰ ਕਿਤੇ, ਹਰੇਕ ਦੀ ਸਟੋਰੀ ਦੇਖੀ ਮੈਂ, ਇੰਨਾ ਨਾ ਪਾਣੀ। ਲਓ ਬਈ, ਹੁਣ ਆਪਾਂ ਚੱਲੇ ਆਂ। ਪਹਿਲਾਂ ਮੈਂ ਤਪੇ ਜਾਊਂਗੀ, ਕੱਲ ਨੂੰ ਆਪਾਂ ਜਾਣਾ ਆਊਟ ਆਫ ਸਿਟੀ, ਤਾਂ ਕਰਕੇ ਥੋੜਾ ਜਿਹਾ ਸੈਲੂਨ 'ਚ ਜਾ ਕੇ ਆਉਣਾਗਾ, ਥੋੜਾ ਜਿਹਾ ਕੰਮ ਕਰਾਉਣਾ ਕਿਰਨ ਭੈਣ ਤੋਂ, ਠੀਕ ਹੈ। ਤੇ ਮੈਂ ਕਿਹਾ ਜਾਂਦੇ ਹੁੰਦੇ ਚਲੋ ਤਪੇ ਤੋਂ ਹੀ ਕਰਾ ਲੈਂਦੇ ਆ। ਜੇ ਮੈਂ ਕਿਹਾ ਮੈਂ ਬਰਨਾਲੇ ਜਾ ਕੇ ਕਰਾਉਂਗੀ ਤਾਂ ਜ਼ਿਆਦਾ ਲੇਟ ਹੋ ਜਾਂਗੇ ਕੱਲ ਨੂੰ, ਕਿਉਂਕਿ ਪਹਿਲਾਂ ਹੀ ਲੇਟ ਹੋ ਜਾਂਦੇ ਆ। ਜੁਝਾਰ ਲੇਟ ਸੌਂਦਾ ਤਾਂ ਅਸੀਂ ਵੀ ਲੇਟ ਹੋ ਜਾਂਦੇ ਆ ਆਟੋਮੈਟਿਕ।
ਹੋਰ।
ਤੇ ਹੁਣ ਆਪਾਂ ਜਾਵਾਂਗੇ ਸਿੱਧਾ ਤਪੇ, ਤਪੇ ਤੋਂ ਜਾਵਾਂਗੇ ਸਿੱਧਾ ਘਰੇ। ਲਓ ਬਈ, ਤਪੇ ਦੇਖੋ ਤੁਸੀਂ ਕਿੰਨਾ ਜ਼ਿਆਦਾ ਮੀਂਹ ਪਿਆ ਤਪੇ, ਹਲੇ ਵੀ ਪਈ ਜਾਂਦਾਗਾ, ਕਿੰਨਾ ਜ਼ਿਆਦਾ ਮੀਂਹ ਪਿਆ।
ਇਹ ਸੜਕ ਵੀ ਨੀਵੀਂ ਆ ਨਾ ਰਿੱਕੀ, ਇੱਥੋਂ ਨੀ ਇਹ ਟੋਟਾ ਜਿਹਾ ਵਾਲਾ ਨੀਵੀਂ ਆ।
ਹੂੰ,
ਯਾਰ ਦੇਖ ਲੈ, ਦੇਖ ਲੈ, ਦੇਖ ਲੈ, ਨੀਚੇ ਪਾਣੀ ਦੇਖ ਲੈ। ਇੱਥੇ ਆ ਕੇ ਹਟ ਗਿਆ ਨਾ,
ਉੱਚੀ ਆਈ ਸੜਕ ਗਾਂ ਦੇਖੀ।
ਇੱਥੇ ਹਟ ਗਿਆ ਜੇ। ਗਾਹਾਂ ਗਾਹਾਂ ਵਾਲਾ ਬੁਰਾ ਹਾਲ ਹੋ।
ਪਾਣੀ ਦੀ ਛੱਲਾਂ
ਪਾਣੀ ਦੀਆਂ ਛੱਲਾਂ ਨਹੀਂ ਹੈਗੀ।
ਬੜਾ ਮੁੜ ਮੁੜ ਯਾਦ ਸਤਾਵੇ ਪੰਜਾਬ ਕਾ ਨਾਹਰ।
ਹੂੰ
ਇਹ ਪੰਜਾਬ ਕਾ ਜਲ ਹੈ ਵੀਰੋ, ਜਲ ਹੈ ਜਲ।
ਹੈ ਲੋ ਗਾਇਸ, oh my God,
oh my God.
oh my God, ਮੁੜ ਮੁੜ ਯਾਦ ਸਤਾਵੇ ਤਪੇ ਕਾ ਨਾਹਰ। ਰਿੱਕੀ ਐ ਦੇਖ ਲੈ, ਆਪਣੇ ਲਈ ਹਾਸਾ ਹੋ ਗਿਆ। ਇੰਨੇ ਭੈੜੇ ਹੜ੍ਹ ਆਏ ਹੋਏ ਆ ਪੰਜਾਬ 'ਚ, ਉਹ ਵਿਚਾਰੇ ਘਰਾਂ ਦੇ ਘਰ ਹਨਾ।
ਔਰ ਹਾਸਾ ਤਾਂ ਕਾਹਦਾ।
ਚਲ ਆਪਾਂ ਤਾਂ ਊਂ ਮਜ਼ਾਕ ਕਰੀਏ, ਘਰਾਂ ਦੇ ਘਰ ਰੁੜ ਗਏ। ਰਿੱਕੀ, ਉਹ ਨਹਿਰਾਂ ਨੂਰਾਂ ਨੇ ਉਧਰ, ਮਤਲਬ ਤਾਂ ਰੁੜ ਹਾਏ ਰਿੱਕੀ, ਉਧਰ ਨਹਿਰਾਂ ਨੂਰਾਂ ਨੇ।
ਮੇਰਾ ਆਪਣੀ ਗੱਡੀ ਡੱਬੂ ਅੱਜ ਯਾਰ। ਹੈ ਦਰਿਆ ਨਹੀਂ ਮਨਪ੍ਰੀਤ ਉੱਧਰ ਯਾਰ, ਨਹਿਰਾਂ ਦਰਿਆ ਵਾਲੇ ਨੇ।
ਅੱਛਾ, ਫਿਰ ਉਹ
ਉਹ ਫਿਰ ਉਹ ਫਣਾ ਫਣ ਕੇ ਉੱਤੋਂ ਦੀ ਪਾਣੀ ਲੰਘ ਜਾਂਦਾ।
ਫਿਰ ਉਹ ਬਾਹਲਾ ਲੰਘ ਜਾਂਦਾ ਹਨਾ,
ਉਹ ਜਿਹੜੇ ਦਰਿਆ ਦੇ ਨੇੜੇ ਦੇ ਪਿੰਡ ਪੁੰਡ ਨੇ ਨਾ, ਹੜ੍ਹ ਆ ਜਾਂਦਾ।
ਉਹ ਉੱਥੇ ਫਿਰ ਹੜ੍ਹ ਆ ਜਾਂਦੇ ਨੇ। ਲਓ, ਆ ਘਰਾਂ ਨੂੰ ਤਾਂ ਕਿੰਨਾ ਔਖਾ ਹੋ ਜਾਂਦਾ, ਪਰ ਇਹ ਤਾਂ ਹੈ ਨਹੀਂ ਹੈ ਨਾ ਇੰਨਾ ਪਾਣੀ, ਨਾਰਮਲੀ ਇੱਥੇ ਤਾਂ ਤੇ ਜਮੀ ਨਾਰਮਲ ਆ। ਲੋ ਬਈ, ਆਪਾਂ ਪਹੁੰਚ ਗਏ ਕਿਰਨ ਬਿਊਟੀ ਸੈਲੂਨ।
ਆਹ
ਉਹ ਬਾਹਰ ਖੜਿਆ। ਉਹ ਚੰਨ ਕਿੱਥੇ ਆ? ਚੰਨ
ਜਦੋਂ ਨਾਲ ਹੀ ਲੈ ਜਾ ਯਾਰ ਤੁਹਾਨੂੰ।
ਕਰਦੇ ਜੁਝਾਰ ਕਰਦੇ ਪੁੱਤ, ਐ ਕਰਦੇ ਕਰਦੇ। ਆ ਤਾਂ ਨਾਨਕੇ ਖੇਡ ਕੇ ਆਇਆ ਅਗਲਾ,
ਅੱਛਾ, ਨਾਨਕੇ ਗਿਆ ਸੀ ਅੱਜ ਤੂੰ?
ਤਾਂ ਹੀ ਤਾਂ ਐ ਫਿਰਦਾ ਬਣਿਆ। ਦੇਖੀ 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 ਕਿਵੇਂ ਚੰਨ ਨਾਲ ਖੇਡ ਲਾ, ਚੰਨ ਵੀਰ ਨਾਲ ਖੇਡ ਲਾ।
ਕੀ ਲਾਉਂਗੇ ਬਾਈ?
ਚੱਲ ਕਰੀ, ਕਿਵੇਂ ਕਰ ਦੂੰ ਅੱਜ ਯਾਰ? ਚੱਲ ਫਿਰ ਤਾਂ ਬਾਹਰ।
ਓਕੇ ਵੀਰੇ, ਮਿਲਦੇ ਆ। ਮੇਰਾ ਤਾਂ ਹਜੇ ਹਾਈਡਰਾ ਵੀ ਰਹਿੰਦਾਗਾ, ਫਿਰ ਕਰਵਾ ਕੇ ਲੈ ਕੇ ਜਾਊਂਗੀ ਮੈਂ, ਆਉਂਗੀ ਜਲਦੀ, ਕੱਲ ਜਾਂ ਪਰਸੋਂ ਫੋਨ ਕਰੂੰਗੀ। ਲਓ ਬਈ, ਲਓ ਬਈ ਗਾਇਸ, ਪਹੁੰਚ ਗਏ ਆਪਾਂ ਘਰੇ। ਗੇਟ ਖੋਲਣ ਵਾਸਤੇ ਦੇਖਦੇ ਆ ਕੋਈ ਆ ਰਿਹਾਗਾ। ਆਪਾਂ ਘਰੇ ਪਹੁੰਚ ਚੁੱਕੇ ਆ, ਠੀਕ ਹੈ। ਤੇ ਜੁਝਾਰ ਸਿੰਘ ਜੀ ਬਹੁਤ ਖੁਸ਼ ਹੋ ਗਏ ਨੇ।
ਬਰਨਾਲਾ ਵੀ ਕਰਤਾ ਜੀ ਜਲ ਥਲ ਓਏ।
ਪੂਰੇ ਬਰਨਾਲੇ ਪੂਰਾ ਮੀਂਹ ਆ, ਕੀ ਬਾਤ ਹੈ। ਉਹ ਲੈ ਵੀ, ਜੁਝਾਰ ਦੀ ਦਾਦੀ ਨੇ ਖੋਲਿਆ ਗੇਟ। ਹੁਣ ਜੁਝਾਰ ਕਰੂਗਾ ਪੂਰੀ ਸਮਾਈਲ ਪਾਸ ਆਪਣੀ ਦਾਦੀ ਨੂੰ। ਪਹਿਲਾਂ ਹੀ ਖੁਸ਼ ਹੋ ਗਿਆ। ਇਹ ਇਹ ਹੁਣ ਦੇਖਿਓ, ਚੱਲ ਹੱਸ।
ਵਾਹਿਗੁਰੂ ਜੀ। ਲੋ ਬਈ ਗਾਇਜ਼, ਹਲੇ ਵੀ ਆਪਣੇ ਪੂਰਾ ਮੀਂਹ ਪਈ ਜਾਂਦਾ, ਪੂਰਾ ਜੋਰਾਂ ਸ਼ੋਰਾਂ ਦੇ ਨਾਲ ਮੀਂਹ ਪਈ ਜਾਂਦਾ ਗਾ। ਘਰੇ ਪਹੁੰਚ ਗਏ ਆਪਾਂ, ਰੋਟੀ ਟੁੱਕ ਖਾ ਲਿਆ। ਬਸ ਹੁਣ ਆਪਣਾ ਦੁੱਧ ਦਾ ਕੰਮ ਰਹਿ ਗਿਆ ਇਕੱਲਾ, ਦੁੱਧ ਚੱਕ ਲਈਏ ਨੀਚੇ ਜਾ ਕੇ, ਠੀਕ ਹੈ। ਜੁਝਾਰ ਨੂੰ ਅੰਦਰ ਛੱਡਤਾ, ਪਰ ਮੀਂਹ ਬਹੁਤ ਪਈ ਜਾਂਦਾ ਪੂਰਾ।